ਹਾਂਜੀ ਦੋਸਤੋ, ਜਿਹੜੇ ਲੋਕ ਭੂਤਾਂ ਪ੍ਰੇਤਾਂ ਵਿੱਚ ਵਿਸ਼ਵਾਸ ਨਹੀਂ ਰੱਖਦੇ, ਤਾਂ ਆਹ ਵੀਡੀਓ ਜਿਹੜੀ ਹੈ, ਵੀਡੀਓ ਦਾ ਸਾਰਾ ਸੱਚ ਹੈ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖਾਂਗੇ ਕਿ ਕੀ ਗੱਲਬਾਤ ਹੈ, ਕਿੱਥੇ ਜਿਹੜਾ ਇਹ ਮੇਲਾ ਮਨਾਇਆ ਜਾਂਦਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜੋ ਦੋਸਤੋ ਸੁਪਰ ਪਾਵਰਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮੇਲਾ ਜਿਹੜਾ ਹੈ ਅਫਰੀਕਾ ਦੇ ਵਿੱਚ ਲਗਾਇਆ ਜਾਂਦਾ ਹੈ। ਅਫਰੀਕਾ ਦਾ ਇੱਕ ਛੋਟਾ ਜਿਹਾ ਪਿੰਡ ਹੈ, ਉਹਦੇ ਵਿੱਚ ਜਿਹੜਾ ਹੈ ਜੈਂਗ ਵੀਟੋ ਡਾਂਸ ਨਾਮ ਦਾ ਇਹ ਮੇਲਾ ਜਿਹੜਾ ਹੈ ਲਾਇਆ ਜਾਂਦਾ ਹੈ, ਇੱਥੇ ਡਾਂਸ ਜਿਹੜਾ ਹੈ ਕਰਵਾਇਆ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਹੜਾ ਆਪਾਂ ਗੱਲ ਕਰੀਏ ਤਾਂ ਝਾੜੂ ਦੀ ਤਰ੍ਹਾਂ ਜਿਹੜਾ ਇਸ ਨੂੰ ਤਿਆਰ ਕੀਤਾ ਗਿਆ ਹੈ ਤੇ ਇੱਕ ਕੁੱਪ ਜਿਹਾ ਜਿਹੜਾ ਇਹਦਾ ਬਣਾ ਲਿਆ ਗਿਆ ਹੈ ਤੇ ਵਿੱਚ ਇਸਦੇ ਮੂਰਤੀਆਂ ਜਿਹੜੀਆਂ ਨੇ ਉਹ ਰੱਖ ਦਿੱਤੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਇਹ ਜਿਹੜਾ ਆ ਆਪਦੀ ਆਪ ਹੀ ਘੁੰਮਣ ਲੱਗ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਏਰੀਆ ਹੈ ਤਾਂ ਇਹ ਜਾਦੂ ਟੋਣਿਆਂ ਦੇ ਲਈ ਪੂਰਾ ਜਿਹੜਾ ਮਸ਼ਹੂਰ ਹੈ ਇਹ ਏਰੀਆ ਅਫਰੀਕਾ ਦੇ ਵਿੱਚ। ਤੇ ਇੱਕ ਸਿੰਪਲ ਜਿਹਾ ਪਿੰਡ ਹੈ ਕੋਈ, ਜੇਕਰ ਆਪਾਂ ਗੱਲ ਕਰੀਏ ਤਾਂ ਬਾਹਲੀ ਵੱਡੀ ਇੱਥੇ ਟੈਕਨੋਲੋਜੀ ਜਿਹੜੀ ਆ ਉਹ ਨਹੀਂ ਆਈ, ਕਿਉਂਕਿ ਲੋਕ ਕਹਿ ਦਿੰਦੇ ਨੇ ਕਿ ਟੈਕਨੋਲੋਜੀ ਦਾ ਜ਼ਮਾਨਾ ਹੈ ਜੀ, ਬਹੁਤ ਕੁਝ ਹੋ ਜਾਂਦਾ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿ ਆਮ ਜਿਹੇ ਲੋਕ ਨੇ ਤੇ ਟੈਕਨੋਲੋਜੀ ਦਾ ਜਿਹੜਾ ਹੈ ਇਹ ਕੋਈ ਜ਼ਿਆਦਾ ਵੱਡਾ ਇੱਥੇ ਜਿਹੜਾ ਅਸਰ ਉਹ ਦੇਖਣ ਨੂੰ ਨਹੀਂ ਮਿਲਦਾ। ਤਾਂ ਸੁਪਰ ਪਾਵਰਾਂ ਦੀ ਜੇਕਰ ਦੋਸਤੋ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜਾ ਕੇ ਸੁਪਰ ਪਾਵਰਾਂ ਜਿਹੜੀਆਂ ਨੇ ਉਹ ਦਿਖਾਈ ਦਿੰਦੀਆਂ ਨੇ। ਆਪਾਂ ਮੁਨਕਰ ਨਹੀਂ ਹੋ ਸਕਦੇ ਕਿ ਸੁਪਰ ਪਾਵਰਾਂ ਜਿਹੜੀਆਂ ਉਹ ਦੁਨੀਆ ਦੇ ਵਿੱਚ ਨਹੀਂ ਨੇ। ਤਾਂ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਬਜ਼ੁਰਗਾਂ ਦੀ ਆਤਮਾ ਜਿਹੜੀ ਹੈ ਉਹ ਇਸ ਡਾਂਸ ਦੇ ਵਿੱਚ ਜਿਹੜਾ ਹੈ, ਡਾਂਸ ਦੇ ਮੌਕੇ ਤੇ ਇਸ ਝਾੜੂ ਦੇ ਵਿੱਚ ਆਉਂਦੀ ਹੈ। ਤੇ ਇਹ ਜਿਹੜੇ ਨੇ ਜਦੋਂ ਇਸ ਨੂੰ ਤਿਆਰ ਕਰਦੇ ਨੇ, ਇੱਕ ਕੁੱਪ ਜਿਹਾ ਜਿਹੜਾ ਇਹ ਬਣਾ ਲੈਂਦੇ ਨੇ ਤੇ ਉੱਥੇ ਉਹਦੇ ਵਿੱਚ ਇੱਕ ਮੂਰਤੀ ਜਿਹੜੀ ਹੈ ਉਹ ਮੂਰਤੀਆਂ ਰੱਖ ਦਿੰਦੇ ਨੇ। ਤਾਂ ਉਸ ਤੋਂ ਬਾਅਦ ਜਦੋਂ ਵੀ ਇਹ ਮੂਰਤੀਆਂ ਜਿਹੜੀਆਂ ਰੱਖ ਕੇ ਇਹਦੇ ਵਿੱਚ ਸਾਈਡ ਤੇ ਹੁੰਦੇ ਨੇ, ਤਾਂ ਉਸ ਤੋਂ ਬਾਅਦ ਇਹ ਜਿਹੜਾ ਝਾੜੂ ਜਿਹਾ ਜਿਹੜਾ ਇਹ ਬਣਾਉਂਦੇ ਨੇ ਕੁੱਪ ਜਿਹਾ, ਇਹ ਘੁੰਮਣ ਲੱਗ ਜਾਂਦਾ ਹੈ। ਦੋਸਤੋ, ਇਹ ਅਫਰੀਕਾ ਦੇ ਜਿਹੜਾ ਇਹ ਪਿੰਡ ਦਾ ਬਹੁਤ ਪੁਰਾਣਾ ਜਿਹੜਾ ਹੈ ਇਹ ਤਿਉਹਾਰ ਇੱਥੇ ਮਨਾਇਆ ਜਾਂਦਾ ਹੈ। ਤਾਂ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਬਜ਼ੁਰਗ ਜਿਹੜੇ ਨੇ ਉਹਨਾਂ ਦੀ ਆਤਮਾ ਹੈ ਉਹ ਇਸ ਝਾੜੂ ਦੇ ਵਿੱਚ ਆਉਂਦੀ ਹੈ। ਤਾਂ ਇਹ ਮੇਲਾ ਜਿਹੜਾ ਹੈ ਕਈ ਦਿਨ ਚੱਲਦਾ ਹੈ ਤੇ ਉਦੋਂ ਬਜ਼ੁਰਗਾਂ ਦੀ ਆਤਮਾ ਜਿਹੜੀ ਹੈ ਇਹ ਇਹਨਾਂ ਦੇ ਪਿੰਡ ਦੀ ਜਿਹੜੀ ਹੈ ਰੱਖਿਆ ਕਰਦੀ ਹੈ, ਪਿੰਡ ਦੀ ਸਿਕਿਉਰਿਟੀ ਜਿਹੜੀ ਹੈ ਉਹ ਕਰਦੀ ਹੈ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇਹ ਝਾੜੂ ਜਿਹਾ ਜਿਹੜਾ ਆ ਇਹਨਾਂ ਦੇ ਵੱਲੋਂ ਤਿਆਰ ਕੀਤਾ ਜਾਂਦਾ ਹੈ ਤੇ ਵਿੱਚ ਮੂਰਤੀਆਂ ਜਿਹੜੀਆਂ ਨੇ ਉਹ ਰੱਖ ਦਿੱਤੀਆਂ ਜਾਂਦੀਆਂ ਨੇ। ਕੁਛ ਜ਼ਿਆਦਾ ਨਹੀਂ ਹੁੰਦਾ ਦੋਸਤੋ ਇਹਦੇ ਵਿੱਚ, ਸਿਰਫ ਕੱਖ ਕੁੱਖ ਜਿਹੇ ਹੁੰਦੇ ਨੇ, ਉਹ ਇਕੱਠੇ ਕਰਕੇ ਜਿਹੜਾ ਆ ਆਪਾਂ ਜੇਕਰ ਗੱਲ ਕਰੀਏ ਤਾਂ ਪਰਾਲੀ ਦੀ ਤਰ੍ਹਾਂ ਉਹ ਹੁੰਦਾ ਹੈ, ਤਾਂ ਉਸਨੂੰ ਉੱਤੇ ਦੀ ਉੱਤੇ ਰੱਖ ਕੇ ਤੇ ਵਿੱਚ ਉਹਦੇ ਮੂਰਤੀਆਂ ਜਿਹੀਆਂ ਜਿਹੜੀਆਂ ਨੇ ਉਹ ਰੱਖ ਦਿੱਤੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਇਹ ਝਾੜੂ ਜਿਹੜਾ ਹੈ ਉਹ ਆਪਣੇ ਆਪ ਹੀ ਘੁੰਮਣ ਲੱਗ ਜਾਂਦਾ ਹੈ। ਤੇ ਜੇਕਰ ਦੇਖਿਆ ਜਾਵੇ ਤਾਂ ਦੋਸਤੋ ਸੁਪਰ ਪਾਵਰਾਂ ਹੁੰਦੀਆਂ ਨੇ, ਪਰ ਕੁਝ ਲੋਕ ਜਿਹੜੇ ਨੇ ਇਸ ਗੱਲ ਤੋਂ ਮੁਨਕਰ ਹੋ ਜਾਂਦੇ ਨੇ। ਲੋਕ ਜਿਹੜੇ ਨੇ ਉਹ ਭੂਤਾਂ ਪ੍ਰੇਤਾਂ ਤੇ ਵਿਸ਼ਵਾਸ ਨਹੀਂ ਰੱਖਦੇ। ਲੋਕ ਕਹਿ ਦਿੰਦੇ ਨੇ ਕਿ ਜੀ ਭੂਤ ਪ੍ਰੇਤ ਨਹੀਂ ਹੁੰਦੇ, ਪਰ ਜਦੋਂ ਇਹ ਜਿਹੜਾ ਆ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਜਾ ਕੇ ਵਿਸ਼ਵਾਸ ਕਰਨਾ ਪੈਂਦਾ ਹੈ, ਲੱਗਦਾ ਹੈ ਕਿ ਸੁਪਰ ਪਾਵਰਾਂ ਜਿਹੜੀਆਂ ਨੇ ਉਹ ਵਾਕਈ ਹੁੰਦੀਆਂ ਨੇ।
ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਕੁਝ ਵੀ ਜ਼ਿਆਦਾ ਜਿਹੜਾ ਨਹੀਂ ਹੈ, ਆਮ ਜਿਹੇ ਸਧਾਰਨ ਜਿਹੇ ਲੋਕ ਨੇ, ਨਾ ਕਿ ਇੱਥੇ ਜਿਹੜੀ ਹੈ ਕੋਈ ਜ਼ਿਆਦਾ ਵੱਡੀ ਟੈਕਨੋਲੋਜੀ ਹੈ। ਕਿਉਂਕਿ ਲੋਕਾਂ ਦੇ ਵੱਲੋਂ ਇਹ ਵੀ ਆਖ ਦਿੱਤਾ ਜਾਂਦਾ ਨਾ ਕਿ ਟੈਕਨੋਲੋਜੀ ਜਿਹੜੀ ਹੈ ਉਹਦਾ ਇਸਤੇਮਾਲ ਕਰਕੇ ਲੋਕ ਜਿਹੜੇ ਨੇ ਪਾਗਲ ਬਣਾ ਰਹੇ ਨੇ। ਪਰ ਤੁਸੀਂ ਦੇਖ ਸਕਦੇ ਹੋ ਕਿ ਕੋਈ ਸਿੰਪਲ ਜਿਹਾ ਜਿਹੜਾ ਹੈ ਛੋਟਾ ਜਿਹਾ ਪਿੰਡ ਹੈ, ਇੱਥੇ ਕੋਈ ਜ਼ਿਆਦਾ ਵੱਡਾ ਜਿਹੜਾ ਹੈ ਸਿਸਟਮ ਨਹੀਂ ਹੈ ਕਿ ਆਪਾਂ ਕਹਿ ਦਈਏ ਕਿ ਟੈਕਨੋਲੋਜੀ ਦਾ ਕਰਕੇ ਇਸ ਨੂੰ ਜਿਹੜਾ ਹੈ ਤਿਆਰ ਕਰਕੇ ਤੇ ਲੋਕਾਂ ਨੂੰ ਪਾਗਲ ਬਣਾਇਆ ਜਾ ਰਿਹਾ ਹੈ। ਪਰ ਦੇਖ ਸਕਦੇ ਹੋ ਕਿ ਇੱਕ ਝਾੜੂ ਨੁਮਾ ਜਿਹੜਾ ਹੈ ਤਿਆਰ ਕੀਤਾ ਜਾਂਦਾ ਹੈ ਤੇ ਉਸਦੇ ਵਿੱਚ ਦੋ ਮੂਰਤੀਆਂ ਜਿਹੜੀਆਂ ਨੇ ਉਹ ਰੱਖ ਦਿੱਤੀਆਂ ਜਾਂਦੀਆਂ ਨੇ ਤੇ ਲੋਕਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੇ ਇਹਨਾਂ ਦੇ ਬਜ਼ੁਰਗ ਨੇ ਉਹਨਾਂ ਦੀ ਆਤਮਾ ਜਿਹੜੀ ਹੈ ਇਹਨਾਂ ਮੂਰਤੀਆਂ ਦੇ ਵਿੱਚ ਆਉਂਦੀ ਹੈ ਤੇ ਉਸ ਤੋਂ ਬਾਅਦ ਉਹ ਮੂਰਤੀਆਂ ਜਿਹੜੀਆਂ ਨੇ ਇਹਨਾਂ ਦੇ ਬਜ਼ੁਰਗਾਂ ਦੀ ਆਤਮਾ ਨੂੰ ਆਪਦੇ ਵਿੱਚ ਕੈਦ ਕਰਕੇ ਤੇ ਪਿੰਡ ਦੀ ਜਿਹੜੀ ਆ ਉਹ ਰੱਖਿਆ ਹੈ, ਉਹ ਸੁਰੱਖਿਆ ਜਿਹੜੀ ਆ ਉਹ ਕਰਦੀਆਂ ਨੇ। ਤਾਂ ਜੇਕਰ ਗੱਲ ਕਰੀਏ ਦੋਸਤੋ, ਕਿਉਂਕਿ ਇੰਨੀ ਤੇਜ਼ ਜਿਹੜਾ ਆ ਜੇਕਰ ਆਪਾਂ ਦੇਖੀਏ ਤਾਂ ਕਿ ਇਹਦੇ ਵਿੱਚ ਬੰਦਾ ਹੋਵੇਗਾ, ਪਰ ਇੰਨੀ ਤੇਜ਼ ਜੇਕਰ ਬੰਦਾ ਘੁੰਮੂਗਾ ਤਾਂ ਤੁਸੀਂ ਵੀ ਸਿਆਣੇ ਹੋ ਕਿ ਲੰਮਾ ਟਾਈਮ ਜਿਹੜਾ ਹੈ ਉਹ ਬੰਦਾ ਇੱਕ ਤਾਂ ਘੁੰਮ ਵੀ ਨਹੀਂ ਸਕਦਾ, ਪਰ ਉਸ ਤੋਂ ਬਾਅਦ ਉਸ ਦੀਆਂ ਹੱਡੀਆਂ ਜਿਹੜੀਆਂ ਨੇ ਉਹ ਵੀ ਚੂਰੋ ਚੂਰ ਹੋ ਜਾਣਗੀਆਂ, ਕਿਉਂਕਿ ਜਿੰਨੀ ਸਪੀਡ ਦੇ ਨਾਲ ਜਿਹੜਾ ਆ ਇਹ ਝਾੜੂ ਘੁੰਮਦਾ, ਇਹ ਗਹਾਰਾ ਜਿਹਾ ਜਿਹੜਾ ਬਣਾਇਆ ਜਾਂਦਾ ਇਹ ਘੁੰਮਦਾ ਹੈ, ਤਾਂ ਹੱਡੀਆਂ ਜਿਹੜੀਆਂ ਨੇ ਬੰਦੇ ਦੀਆਂ ਉਹ ਵੀ ਚੂਰੋ ਚੂਰ ਹੋ ਜਾਣਗੀਆਂ। ਤੇ ਤੁਹਾਡੇ ਜਿਹੜਾ ਆ ਇਸ ਸਾਰੇ ਵੀਡੀਓ ਬਾਰੇ ਕੀ ਵਿਚਾਰ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਰੱਖਣਾ ਤੇ ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਜਿਹੜੀ ਹੈ ਹਰ ਇੱਕ ਵਿਅਕਤੀ ਤੱਕ ਪਹੁੰਚ ਸਕੇ। ਧੰਨਵਾਦ।